ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ ਤੇ ਲੈ ਕੇ ਆ ਗਏ ਤੁਹਾਡੇ ਲਈ ਨਵਾਂ ਤੇ ਇੰਟਰਸਟਿੰਗ ਜਿਹਾ ਵਲੌਗ। ਕਰਦੇ ਹਾਂ ਮਿੱਤਰੋ ਅੱਜ ਦੇ ਵਲੌਗ ਦੀ ਸਟਾਰਟਿੰਗ। ਤੇ ਜਿਹੜੇ ਵੀਰ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ ਤੇ ਸ਼ੇਅਰ। ਕਰਦੇ ਹਾਂ ਮਿੱਤਰੋ ਅੱਜ ਦੀ ਵੀਡੀਓ ਨੂੰ ਕੰਟੀਨਿਊ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਲਓ ਜੀ, ਪਹੁੰਚ ਚੁੱਕੇ ਆਪਾਂ ਆਪਣੀ ਛੱਤ ਤੇ, ਤੇ ਤੁਹਾਨੂੰ ਚੇਂਜਸ ਦਿਖਾ ਦਈਏ। ਪੂਰੇ 2 ਹਫ਼ਤੇ ਬਾਅਦ ਵਲੌਗ ਲੈ ਕੇ ਹਾਜ਼ਰ ਆ ਤੁਹਾਡੇ ਲਈ ਆਪਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਉੱਤੋਂ ਤੇ ਸਟਾਰਟ ਕਰਦੇ ਆਪਾਂ, ਥੱਲੋਂ ਤੋਂ ਕਰਦੇ ਸਟਾਰਟ। ਲਓ ਜੀ, ਪਹਿਲਾਂ ਇੱਥੇ ਬੱਚਾ ਹੁੰਦਾ ਸੀ, ਤੁਸੀਂ ਵੇਖਿਆ, ਉਹ ਆਪਾਂ ਕਰਤਾ ਗਿਫਟ ਦੇਤਾ ਨਾਲ ਦੇ ਘਰਦਿਆਂ ਨੂੰ। ਇੱਧਰ ਛਤਰੀ ਤੇ ਬਹਾਇਆ ਵਿਆ ਉਹ, ਉਸ ਬੱਚੇ ਦੇ ਪਿੱਛੇ ਬੈਠਾ ਤੇ ਉਹ ਆਪਾਂ ਕਰਤਾ ਗਿਫਟ, ਇਹਨਾਂ ਨੇ ਮਾਰਤਾ ਸੀਗਾ। ਤੇ ਇਹਨਾਂ ਥੱਲੇ ਵੀ ਬੱਚਾ ਸੀਗਾ, ਆਹ ਜੋੜੀ ਥੱਲੇ ਇਹਨਾਂ ਨੇ ਇੱਥੇ ਅੰਡੇ ਦਿੱਤੇ ਸੀ ਨਾ, ਇਹਨਾਂ ਦਾ ਅੱਜ ਸੁਬਾਹ ਹੀ ਬੱਚਾ ਮਰ ਗਿਆ ਮੇਰੇ ਵੀਰੋ, ਤੇ ਬਹੁਤ ਛੋਟਾ ਸੀਗਾ, ਇਹਨਾਂ ਨੇ ਬੱਚਾ ਮਾਰਤਾ ਆਪਦਾ। ਤੇ ਜਿਵੇਂ ਇਹਦਾ ਅੰਡਾ ਆਪਾਂ ਇਹਦੇ ਥੱਲੇ ਰੱਖਿਆ ਸੀ ਹਨਾ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਦੋ ਅੰਡੇ ਸੀ ਇਹਦੇ ਥੱਲੇ, ਇਹਨਾਂ ਨੇ ਆਪਦਾ ਕੱਢ ਕੇ ਬੱਚਾ ਮਾਰਤਾ। ਤੇ ਇਹਨਾਂ ਦਾ ਅੰਡਾ ਵਾਪਸ ਆਪਾਂ ਫੇਰ ਇਹਨਾਂ ਥੱਲੇ ਰੱਖਤਾ ਸੀ ਤੇ ਇਹਨਾਂ ਨੇ ਵੀ ਆਪਦਾ ਬੱਚਾ ਮਾਰ ਲਿਆ। ਇੱਕ ਦਿਨ ਪਹਿਲਾਂ ਨਿਕਲਿਆ ਸੀਗਾ ਤੇ ਦੂਜੇ ਦਿਨ ਮਾਰ ਲਿਆ। ਤੇ ਇਹਦੇ ਥੱਲੇ ਆਂਡੇ ਇਹਨਾਂ ਨੇ ਦੁਬਾਰਾ ਧਰਤੇ ਸੀ, ਉਹ ਆਪਾਂ ਸਿੱਟਤੇ ਤੇ ਇਹਦੇ ਥੱਲੇ ਲਿਆ ਕੇ ਹੁਣ ਆਪਾਂ ਨੀਲਿਆਂ ਦੇ ਆਂਡੇ ਰੱਖੇ ਮੇਰੇ ਵੀਰੋ। ਆਪਣੇ ਦੂਜੇ ਘਰੇ ਇੱਕ ਨੀਲਿਆਂ ਦੀ ਜੋੜੀ ਆ ਤੇ ਉਹਦੇ ਆਂਡੇ ਆਪਾਂ ਲਿਆ ਕੇ ਇਹਨਾਂ ਦੇ ਥੱਲੇ ਰੱਖ ਦਿੱਤੇ ਆ। ਤੇ 4-5 ਦਿਨ ਹੋਏ ਆ ਉੱਧਰ ਆਂਡੇ ਦਿੱਤੇ ਨੂੰ, ਤੇ ਇਹਨਾਂ ਦੇ ਵੀ ਦੋ ਦਿਨ ਪਹਿਲਾਂ ਮੈਂ ਆਂਡੇ ਸਿੱਟਤੇ ਸੀਗੇ ਤੇ ਇਸ ਕਰਕੇ ਆਪੇ ਬਹਿ ਗਏ। ਮੈਂ ਰੱਖਤੇ ਸੀਗੇ ਅੱਜ ਲਿਆ ਕੇ ਸੁਬਾਹ ਤੇ ਆਪੇ ਇਹਨਾਂ ਨੇ ਐਕਸੈਪਟ ਕਰ ਲਏ। ਤੇ ਇੱਧਰ ਦਿਖਾਈਏ ਤੁਹਾਨੂੰ ਬੱਚੇ ਕਿੱਡੇ ਕਿੱਡੇ ਹੋ ਗਏ। ਪਿਛਲੀ ਵੀਡੀਓ 'ਚ ਤਾਂ ਬੱਚੇ ਜਮਾਂ ਛੋਟੇ ਛੋਟੇ ਸੀਗੇ। ਤੇ ਆਹ ਕਰੋ ਜੀ ਚੈੱਕ ਮੇਰੇ ਵੀਰੋ, ਇਹ ਆਹ ਬੱਚਾ ਚੈੱਕ ਕਰੋ ਮੇਰੇ ਵੀਰੋ, ਇਹ ਆਪਣੀ ਸ਼ਾਖੀ ਦਾ ਬੱਚਾ ਜੀ, ਇਸ ਜੋੜੀ ਦਾ ਬੱਚਾ। ਇੱਕ ਇਹ ਹੋ ਗਿਆ ਤੇ ਇੱਕ ਇਹ ਆ, ਇਹ ਵੀ ਇਹਨਾਂ ਦੇ ਬੱਚਾ। ਦੋ ਆਂਡੇ ਸੀ ਇਹਨਾਂ ਦੇ, ਇੱਕ ਇਹਨਾਂ ਥੱਲੇ ਰੱਖਤਾ ਜੀ, ਇੱਕ ਇਹਨਾਂ ਥੱਲੇ। ਦੋ ਬੱਚੇ ਆ ਇਹ, ਕਰੋ ਚੈੱਕ, ਦੋਵੇਂ ਚਿੱਟੀਆਂ ਅੱਖਾਂ ਦੇ ਬਣੀ ਜਾਂਦੇ ਆ। ਰੰਗ ਲਾਇਆ ਸੀ ਅੱਜ ਆਪਾਂ ਸੁਬਾਹ, ਨਿਸ਼ਾਨੀ ਰਵੇ, ਮਾੜਾ ਮੋਟਾ ਇੱਧਰ ਇੱਧਰ ਹੋ ਜਾਣ ਤਾਂ ਪਤਾ ਲੱਗੇ। ਇੱਕ ਇਹ ਬੱਚਾ, ਇਹ ਕਰੋ ਚੈੱਕ ਮੇਰੇ ਵੀਰੋ, ਪਿਓਰ ਚਿੱਟਾ। ਇਹਦੇ ਮਾੜੇ ਮੋਟੇ ਛਿੰਭ ਪੈਂਦੇ ਆ ਲਾਲ ਤੇ ਇਹਦੇ ਮਾੜੇ ਮੋਟੇ ਕਾਲੇ ਛਿੰਭ ਪੈਂਦੇ ਆ। ਇਹ ਕਰੋ ਚੈੱਕ। ਤੇ ਫੇਰ ਦੁਬਾਰਾ ਅੰਡੇ ਲਾਉਣ ਵਾਲੇ ਆ। ਇਹ ਤਾਂ ਅੰਡੇ ਲਾਉਂਦੇ ਨਹੀਂ ਮੇਰੇ ਵੀਰੋ, ਇਹਨਾਂ ਥੱਲੇ ਜੇ ਲਿਆ ਕੇ ਰੱਖ ਦਿੰਦੇ ਆ ਤੇ ਆਪੇ ਐਕਸੈਪਟ ਕਰ ਲੈਂਦੇ ਆ। ਹੁਣ ਵੀ ਇਹਨਾਂ ਥੱਲੇ ਰੱਖਾਂਗੇ, ਸ਼ਾਇਦ ਹੀ ਰੱਖੀਏ ਕਿਉਂਕਿ ਗਰਮੀ ਆ ਗਈ। ਤੇ ਇਹ ਵੀ ਹੁਣ ਇੱਕ ਅੱਧੇ ਦਿਨ ਚ ਆਂਡੇ ਦੇ ਜੂਗੀ ਜੋੜੀ। ਤੇ ਇਹਨਾਂ ਥੱਲੇ ਆਪਾਂ ਇਹ ਨੀਲੀ ਦੇ ਆਂਡੇ ਆ, ਇਹ ਚੱਕ ਕੇ ਆਪਾਂ ਇੱਥੇ ਰੱਖ ਦਾਂਗੇ ਮੇਰੇ ਵੀਰੋ, ਕਿਉਂਕਿ ਇਹ ਵਧੀਆ ਪਾਲਦੇ ਆ ਬੱਚੇ। ਤੇ ਇਹਨਾਂ ਥੱਲੇ ਰੱਖ ਦਾਂਗੇ ਦੋਵੇਂ ਆਂਡੇ ਆਪਾਂ ਇਹਨਾਂ ਦੇ ਚੱਕ ਕੇ, ਤੇ ਉਹ ਆਪਾਂ ਵੇਸਟ ਕਰ ਦਾਂਗੇ ਜਾਂ ਇਹਨਾਂ ਥੱਲੇ ਰੱਖ ਦਾਂਗੇ। ਉਹ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਦੱਸ ਦੂੰਗਾ ਜਦੋਂ ਆਂਡੇ ਦਿੱਤੇ। ਤੇ ਇੱਧਰ ਆਪਣਾ ਬੱਚਾ ਬੈਠਾ, ਇਹਦੀ ਆਪਾਂ ਪਰ ਪਟਾਈ ਕਰਤੀ, ਪੂਛ ਵੀ ਖਿੱਚਤੀ ਸੀਗੀ ਤੇ ਲਗਭਗ ਸਾਰੀ ਹੋ ਗਿਆ ਇਹ। ਤੇ ਬਹੁਤ ਜਲਦੀ ਇਹਨੂੰ ਵੀ ਉਡਾਵਾਂਗੇ ਹੁਣ। ਤੇ ਇਹ ਸੀ ਅਪਡੇਟ ਮੇਰੇ ਵੀਰੋ। ਤੇ ਆਹ ਜੋੜੀ ਵੀ ਆਪਣੀ ਹੁਣ ਦੁਬਾਰਾ ਅੰਡੇ ਦੇਣ ਵਾਲੀ ਆ, ਕਿਉਂਕਿ ਬੱਚੇ ਬਹੁਤ ਵੱਡੇ ਹੋਏ ਪਏ ਆ, ਦੇਖ ਸਕਦੇ ਤੁਸੀਂ। ਬੱਚੇ ਬਹੁਤ ਵਧੀਆ ਕੱਢੇ ਆ, ਵਧੀਆ ਪਾਲੇ ਨੇ ਇਹਨਾਂ ਨੇ ਇਸ ਵਾਰੀ।
ਕਰੋ ਜੀ ਚੈੱਕ। ਸਾਰੀਆਂ ਜੋੜੀਆਂ ਲਗਭਗ ਹੁਣ ਆਂਡੇ ਦੇਣ ਵਾਲੀਆਂ, ਪਰ ਆਪਾਂ ਆਂਡੇ ਕਢਾਉਣੇ ਨਹੀਂ, ਬੱਚੇ ਕਢਾਉਣੇ ਨਹੀਂ ਇਹਨਾਂ ਦੇ, ਤੇ ਆਪਾਂ ਵੇਸਟ ਕਰ ਦਾਂਗੇ ਤੇ ਬਸ ਇਹ ਨੀਲਿਆਂ ਦੇ ਇਹਨਾਂ ਥੱਲੇ ਐਕਸਚੇਂਜ ਕਰ ਦਾਂਗੇ। ਤੇ ਚਲੋ ਮਿੱਤਰੋ, ਇਹਨਾਂ ਨੂੰ ਦਾਣਾ ਪਾਣੀ ਪਾ ਦਈਏ ਬਾਹਰ ਤੇ ਫਿਰ ਮੈਂ ਵੀਡੀਓ ਕਰਦਾ ਕੰਟੀਨਿਊ। ਤੇ ਮੇਰੇ ਵੀਰੋ, ਜਿਹੜੀ ਆਪਾਂ ਪਿਛਲੀ ਵੀਡੀਓ 'ਚ ਕਬੂਤਰੀ ਲੈ ਕੇ ਆਂਦੀ ਸੀਗੀ ਉਹ, ਤੇ ਜਿਹੜਾ ਆਪਣੇ ਡਿੱਗੇ ਪੱਲੇ ਵਾਲਾ ਕਬੂਤਰ ਇਹਦੇ ਨਾਲ ਇੱਥੇ ਬੈਠਾ ਹੁੰਦਾ ਸੀ ਉਹ, ਤੇ ਜਿਹੜੀ ਕਬੂਤਰੀ ਲਿਆਂਦੀ ਆ ਉਹਦਾ ਕਬੂਤਰ, ਉਹ ਤਿੰਨੇ ਕਬੂਤਰ ਆਪਾਂ ਨਾਲ ਦੇ ਘਰਦਿਆਂ ਨੂੰ ਦੇਤੇ ਆ। ਉਹ ਬੈਠਾ ਮਿੱਤਰੋ ਸੀਮਟ ਰੰਗਾ ਬੱਚਾ ਜਿਹੜਾ ਆਪਾਂ ਦਿੱਤਾ, ਇੱਕ ਇਹ ਦੇਤਾ ਤੇ ਤਿੰਨ ਕਬੂਤਰ ਉਹਦੇ ਤੇ ਚਾਰ ਕਬੂਤਰ ਨਾਲ ਦੇ ਘਰਦਿਆਂ ਨੂੰ ਦੇ ਦਿੱਤੇ। ਜਿਹੜੀ ਕਬੂਤਰੀ ਤੁਹਾਨੂੰ ਉਹ ਸੋਲਰ ਸਿਸਟਮ ਦੇ ਪਿੱਛੇ ਆ ਦਿਖਾਉਂਦੇ ਹੁੰਦੇ ਸੀ ਆਪਾਂ ਦੋ ਤਿੰਨ ਵੀਡੀਓ 'ਚ, ਉਹ ਵੀ ਆਪਾਂ ਫੜ ਲਈ, ਉਹ ਵੀ ਨਾਲ ਦੇ ਘਰੇ ਆ। ਤੇ ਜਿਹੜਾ ਆਪਣਾ ਡਿੱਗੇ ਪੱਲੇ ਵਾਲਾ, ਉਹਦੇ ਨਾਲ ਉਹਨੇ ਜੋੜੀ ਪਾ ਕੇ ਆਂਡੇ ਵੀ ਲਵਾ ਲਏ ਆ, ਤੇ ਉਹ ਵੀ ਤੁਹਾਨੂੰ ਨਾਲ ਦੇ ਘਰੇ ਜਾ ਕੇ ਦਿਖਾਉਂਦੇ ਆ, ਕਰਾਉਂਦੇ ਆ ਸ਼ੌਂਕ ਉਹਨਾਂ ਦਾ ਵੀ, ਤੇ ਦਿਖਾਉਂਦੇ ਆ ਤੁਹਾਨੂੰ ਕਬੂਤਰੀ ਦਾ ਕੀ ਸਿਸਟਮ ਆ ਉਹਦਾ, ਤੇ ਨਾਲੇ ਦੂਜੇ ਕਬੂਤਰਾਂ ਦਾ ਵੀ ਕਰਾਉਂਦੇ ਆ ਸ਼ੌਂਕ। ਤੇ ਚੱਲਦੇ ਆ ਨਾਲ ਦੇ ਘਰੇ ਆਪਾਂ। ਤੇ ਲਓ ਜੀ, ਉਹ ਬੈਠਾ ਆਪਣਾ ਡਿੱਗੇ ਪੱਲੇ ਵਾਲਾ ਤੇ ਉਹ ਬੈਠੀ ਕਬੂਤਰੀ ਜਿਹਦੇ ਰੰਗ ਲੱਗਿਆ ਉਹਦੇ ਨਾਲ ਦਾ। ਕਰੋ ਚੈੱਕ, ਖੱਟੀਆਂ ਅੱਖਾਂ ਦੀ ਉਹੀ ਕਬੂਤਰੀ ਆ। ਇਹ ਆ ਮੇਰੇ ਵੀਰੋ ਜਿਹੜੀ ਆਪਾਂ ਫੜ ਕੇ ਲਿਆਂਦੀ ਆ। ਬਹੁਤ ਟਾਈਮ ਦੀ ਇਹਨੇ ਪਕਾਈ ਕੀਤੀ ਆ ਇਹਦੇ ਪਿੱਛੇ। ਤੇ ਇਹ ਬੈਠੀ ਉਹ ਆਪਣੀ ਕਬੂਤਰੀ, ਪਿੱਛੇ ਉਹ ਬੈਠਾ ਰਤਾ ਕਬੂਤਰ, ਇਹਨਾਂ ਨੇ ਵੀ ਆਂਡੇ ਲਾਤੇ ਆ। ਤੇ ਅੱਜ ਸਭ ਤੋਂ ਪਹਿਲੇ ਵਾਲੀ ਜੋੜੀ ਨੇ ਵੀ ਆਂਡੇ ਲਾ ਲਏ ਆ। ਇੱਕ ਆਹ ਜੋੜੀ ਆ ਮੇਰੇ ਵੀਰੋ, ਇਹਦੇ ਨਾਲ ਆ ਖੱਟੀਆਂ ਦਾ ਬੈਠਾ ਇਹ ਕਬੂਤਰ ਸਿੰਗਲ ਆ, ਕੱਲਾ ਮਤਲਬ। ਆਹ ਕੋਠੀ ਤੋਂ ਫੜੀ ਆ ਮੇਰੇ ਵੀਰੋ ਕਬੂਤਰੀ ਆਪਾਂ ਬਹੁਤ ਮੁਸ਼ਕਿਲ ਨਾਲ। ਤੇ ਚਲੋ ਤੁਹਾਨੂੰ ਦਿਖਾਤਾ, ਕਰਾਤੇ ਚੈੱਕ ਆਪਾਂ ਕਬੂਤਰ। ਤੇ ਚਾਰ ਕਬੂਤਰ ਆਪਾਂ ਦੇਤੇ ਆ ਨਾਲ ਦੇ ਘਰਦਿਆਂ ਨੂੰ, ਤੇ ਇੱਕ ਆਪਾਂ ਕਬੂਤਰੀ ਫੜ ਕੇ ਲਿਆਂਦੀ ਆ, ਉਹ ਵੀ ਤੁਹਾਨੂੰ ਚੈੱਕ ਕਰਾਤੀ ਹੈ ਮੇਰੇ ਵੀਰੋ। ਬਹੁਤ ਉਹਨੇ ਦੁਖੀ ਕੀਤਾ ਸੀਗਾ। ਤੇ ਇੱਧਰ ਆਪਾਂ ਆ ਗਏ ਆ ਤੇ ਮੈਂ ਦਾਣਾ ਪਾਣੀ ਕਰਦਾ ਭੁੱਲ ਗਿਆ ਸੀਗਾ। ਤੇ ਚਲੋ ਉਹ ਇੱਕ ਵਾਰੀ ਬੱਚਾ ਚੈੱਕ ਕਰ ਲਓ ਮੇਰੇ ਵੀਰੋ, ਨਾਲ ਇੱਕ ਹੋਰ ਬੱਚਾ। ਲਓ ਜੀ, ਤੇ ਦਾਣਾ ਪਾਣੀ ਕਰ ਦਈਏ ਆਪਾਂ ਤੇ ਉਸ ਤੋਂ ਬਾਅਦ ਮਿਲਦੇ। ਲਓ ਮੇਰੇ ਵੀਰੋ, ਕਬੂਤਰ ਆਪਾਂ ਕੱਢਤੇ ਆ ਬਾਹਰ, ਬੱਚੇ ਵੀ ਕੱਢਤੇ ਆ, ਦਾਣਾ ਪਾਣੀ ਖਾਈ ਜਾਂਦੇ ਆ ਕਬੂਤਰ ਆਪਣੇ ਸਾਰੇ। ਤੇ ਇੱਕ ਮੇਰੇ ਵੀਰੋ, ਇੱਕ ਤੁਹਾਨੂੰ ਹੋਰ ਗੱਲ ਦੱਸਣੀ ਸੀ, ਜਿਹੜੀ ਆਪਣੀ ਕਾਲੇ ਪੱਲੇ ਵਾਲੀ ਕਬੂਤਰੀ ਆ, ਉਹਦਾ ਆਪਣੇ ਕੋਲ ਸਕਾ ਭਾਈ ਵੀ ਆ। ਸ਼ਾਇਦ ਮੈਂ ਪਿਛਲੀਆਂ ਵੀਡੀਓ 'ਚ ਇੱਕ ਦੋ 'ਚ ਦੱਸਿਆ ਹੋਵੇ, ਤੇ ਉਹ ਆਪਾਂ ਦੂਜੇ ਭਰਾ ਨੂੰ ਦੇਤਾ ਸੀ ਆਪਣੇ ਨੂੰ, ਤੇ ਜਿਹਦੇ ਕੋਲ ਨੀਲਿਆਂ ਦੇ ਆਂਡੇ ਲੈ ਕੇ ਆਂਦੇ ਆ, ਤੇ ਉਹਦੇ ਕੋਲ ਆਪਾਂ ਉਹ ਵੀ ਲਿਆਂਦਾ ਸੀਗਾ। ਉਹ ਵੀ 2-3 ਹਫ਼ਤਿਆਂ ਦਾ ਇੱਥੇ ਹੀ ਫਿਰਦਾ ਆਪਣੇ ਕੋਲੇ, ਤੇ ਕੱਟ ਸੀਗਾ। ਅੱਜ ਮੈਂ ਜਦੋਂ ਬੱਚੇ ਛਤਰੀ ਤੇ ਬਹਾਏ ਨਾਲ ਉੱਥੇ ਹੀ ਉਹ ਬਾਤਾ ਸੀ, ਇੱਥੇ ਲਾ ਕੇ ਛਤਰੀ, ਤੇ ਉਦੋਂ ਹੀ ਉਹ ਉੱਡ ਗਿਆ ਨਾਲ। ਉੱਥੇ ਬਹਿ ਗਿਆ ਪਹਿਲਾਂ ਮੇਰੇ ਵੀਰੋ ਟੈਂਕੀ ਦੇ ਇੱਥੇ ਚੁੰਡ ਤੇ, ਤੇ ਇੱਥੋਂ ਸਿੱਧਾ ਗਿਆ ਉੱਧਰ ਖੰਭਾ ਲੱਗਿਆ, ਉੱਥੇ ਬਹਿ ਗਿਆ, ਉੱਥੋਂ ਸਿੱਧਾ ਕੋਠੀਆਂ ਤੇ ਆ ਵੜਿਆ। ਤੇ ਉਹਨੂੰ ਵੀ ਫੜਨ ਦੀ ਅੱਜ ਕੋਸ਼ਿਸ਼ ਕਰਾਂਗੇ ਤੇ ਐਂਡ ਤੇ ਦਿਖਾ ਦੂੰਗਾ, ਕਰਾ ਦੂੰਗਾ ਸ਼ੌਂਕ ਜੇ ਵਾਪਸ ਆ ਗਿਆ ਤਾਂ।
ਤੇ ਨਹੀਂ ਤਾਂ ਫਿਰ ਜਾਊਗਾ, ਹੋਰ ਤਾਂ ਕੀ ਆ। ਤੇ ਇੱਥੋਂ ਸਿੱਧਾ ਜਦੋਂ ਇੱਥੋਂ ਆਹ ਚੁੰਡ ਤੋਂ ਉੱਡਿਆ, ਉਹ ਉੱਥੇ ਆ ਕੇ ਬਹਿ ਗਿਆ ਚਿੱਟੀ ਕੋਠੀ ਤੇ, ਤੇ ਉਦੋਂ ਬਾਅਦ ਸਿੱਧਾ ਗਾਇਬ ਹੋ ਗਿਆ, ਪਿਛਲੀਆਂ ਕੋਠੀਆਂ ਤੇ ਫਿਰਦਾ। ਤੇ ਜਦੋਂ ਆ ਗਿਆ ਤੇ ਉਦੋਂ ਤੁਹਾਨੂੰ ਵਿੱਚ ਵੀਡੀਓ ਲਾ ਦੂੰਗਾ ਉਹਦੀ ਮੈਂ, ਜੇ ਆਇਆ ਤਾਂ ਦਿਖਾ ਦਾਂਗੇ, ਤੇ ਬਾਕੀ ਜੇ ਨਾ ਆਇਆ ਤਾਂ ਵੇਖੋ। ਹੈ ਮਿੱਤਰੋ ਉਹ ਕੱਟ ਕਬੂਤਰ, ਚਿੱਟੀਆਂ ਅੱਖਾਂ ਦਾ, ਕਾਲੇ ਪੱਲੇ ਵਾਲੀ ਦਾ ਸਖਾ ਭਾਈ ਆ ਤੇ ਸ਼ਾਖੀ ਤੇ ਚਿੱਟੀਆਂ ਵਾਲੇ ਦਾ ਪੱਠਾ ਮੇਰੇ ਵੀਰੋ ਉਹ। ਤੇ ਉਹ ਭੱਜ ਗਿਆ ਅੱਜ ਮੈਥੋਂ ਗਲਤੀ ਨਾਲ, ਤੇ ਫੜ ਕੇ ਵੇਖਾਂਗੇ, ਜੇ ਹੱਥ ਆ ਗਿਆ ਤਾਂ ਠੀਕ ਆ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਸੀਂ ਕਬੂਤਰੀ ਕਿੱਦਾਂ ਦੀ ਲੱਗੀ ਜਿਹੜੀ ਆਪਾਂ ਫੜੀ ਆ। ਬਹੁਤ ਚੰਗੀ ਕਬੂਤਰੀ ਆ ਉਹ। ਤੇ ਚਲੋ, ਇਹ ਸੀ ਮਿੱਤਰੋ ਅੱਜ ਦੀ ਆਪਣੀ ਵੀਡੀਓ। ਉਮੀਦ ਕਰਦੇ ਆ ਵਧੀਆ ਲੱਗੀ ਹੋਵੇਗੀ, ਤੇ ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ Legend_kabutar_vlogs ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰੇ ਵੀਰੋ। ਤੇ ਮਿਲਦੇ ਆ ਜਲਦ ਅਗਲੇ ਨਵੇਂ ਟੌਪਿਕ ਤੇ, ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਮੇਰੇ ਵੀਰੋ। ਤੇ ਜੇ ਕਬੂਤਰ ਆ ਗਿਆ ਮੇਰੇ ਵੀਰੋ, ਕਲਿੱਪ ਐਡ ਕਰ ਦੂੰਗਾ, ਤੇ ਨਹੀਂ ਤਾਂ ਟਾਟਾ ਬਾਏ ਬਾਏ।